ਰੁਪਿੰਦਰ ਨੂੰ ਇੱਥੇ ਬੁਲਾਇਆ ਬੈਂਕਟ ਹਾਲ ਦੇ ਵਿੱਚ, ਉੱਥੇ ਉਹਦੀ ਬੈਕ ਸਾਈਡ ਤੇ ਅਸੀਂ ਗਏ ਆ ਤੇ ਉਹਨਾਂ ਦਾ Rupinder Handa ਨੂੰ ਫਲਾਵਰ ਦੇ ਤੇ welcome ਕੀਤਾ। Rupinder Handa ਨੇ ਉਦੋਂ ਵੀ Rupinder Handa ਬਹੁਤ ਗੁੱਸੇ ਵਿੱਚ ਸੀਗੀ। ਮੈਂ ਆਪ ਉਹਨਾਂ ਨੂੰ, Rupinder Handa ਨੂੰ ਉਦੋਂ ਉਹਦਾ ਫੇਸ ਦੇਖਿਆ, ਉਹ ਇੰਨੀ ਗੁੱਸੇ ਵਿੱਚ ਸੀਗੀ। ਉਹ ਕਹਿੰਦੀ ਵੀ ਕੀ ਲੋੜ ਸੀਗੀ ਵੀ ਮੈਨੂੰ, ਮਤਲਬ ਉਹ Rupinder Handa ਨੇ ਸਿੱਧਾ ਇਹ ਗੱਲ ਕਹੀ ਆ ਵੀ ਆਹ ਫਾਰਮੈਲਿਟੀ ਦੀ ਲੋੜ ਨਹੀਂ ਸੀਗੀ, ਹਨਾ। ਉੱਥੋਂ ਹੋਟਲ ਤੋਂ ਇੱਥੇ ਆਈ ਆ। ਉਹ ਤੋਂ ਬਾਅਦ ਫਿਰ Rupinder Handa ਨੇ ਪੁੱਛਿਆ ਵੀ ਮੇਰਾ show ਦਾ ਕੀ ਟਾਈਮਿੰਗ ਆ, ਤੇ ਭੈਣ ਜੀ ਨੇ ਕਿਹਾ ਵੀ 4:30 ਵਜੇ ਤੁਸੀਂ ਗਾਉਣਾ ਤੁਹਾਡਾ ਸਟਾਰਟ ਹੋ ਜਾਣਾ, 4:30 ਵਜੇ, ਠੀਕ ਹੈ। ਉਹ ਤੋਂ ਬਾਅਦ Rupinder Handa ਸਿੱਧਾ ਹੋਟਲ 'ਚ ਗਈ ਆ ਤੇ ਉੱਥੇ ਉਹਨਾਂ ਨੂੰ ਮੇਕਅਪ ਆਰਟਿਸਟ ਉੱਥੇ ਆਇਆ ਤੇ ਉਹਨਾਂ ਨੂੰ ਤਿਆਰ ਕੀਤਾ। ਤੇ ਤੁਸੀਂ ਇਹ ਦੇਖੋ ਵੀ ਜਿਹੜੇ ਅਸੀਂ show ਕਰਾ ਰਹੇ ਆ, ਠੀਕ ਆ, show ਹੋ ਰਿਹਾ, show ਦਾ ਜਿਹੜਾ ਟਾਈਮਿੰਗ ਹੈਗਾ ਆਪਾਂ 1 ਵਜੇ ਦਾ ਰੱਖਿਆ ਹੋਇਆ, ਬਟ show ਜਿਹੜਾ ਹੈਗਾ ਸਟਾਰਟ ਜਿਹੜਾ ਹੈਗਾ ਉਹ 3 ਕੇ 3:30 ਵਜੇ show ਸ਼ੁਰੂ ਹੋਇਆ, ਹਨਾ। ਮਤਲਬ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਨੇ 1:30 ਵਜੇ, 1, 1:30 ਵਜੇ ਕਾਫੀ ਮੇਰੀਆਂ ਭੈਣਾਂ ਉੱਥੇ ਪਹੁੰਚ ਗਈਆਂ ਸੀਗੀਆਂ, ਠੀਕ ਆ।